ਹਾਂਜੀ ਪਿਆਰੇ ਬੱਚਿਓ, ਅੱਜ ਆਪਾਂ ਇੱਕ ਅੰਕ ਵਾਲੀਆਂ ਛੋਟੀਆਂ-ਛੋਟੀਆਂ ਸੰਖਿਆਵਾਂ ਦਾ ਜੋੜ ਕਰਨਾ ਸਿੱਖਾਂਗੇ। ਸਾਹਮਣੇ ਬੱਚਿਓ ਤੁਸੀਂ ਇੱਕ ਅੰਕ ਵਾਲੀਆਂ ਸੰਖਿਆਵਾਂ ਲਿਖੀਆਂ ਹੋਈਆਂ ਦੇਖ ਸਕਦੇ ਹੋ, ਜਿਸ ਤਰ੍ਹਾਂ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ। ਇਹ ਸੰਖਿਆਵਾਂ ਬੱਚਿਓ ਇੱਕ ਅੰਕੀ ਸੰਖਿਆਵਾਂ ਹੁੰਦੀਆਂ, ਇਹ ਇੱਕ ਅੰਕ ਤੋਂ ਬਣੀਆਂ ਹੁੰਦੀਆਂ। ਸਾਹਮਣੇ ਤੁਸੀਂ ਇੱਕ ਸੰਖਿਆ ਹੋਰ ਦੇਖ ਰਹੇ ਹੋ, ਦਸ, ਪੰਜ, ਪੰਦਰਾਂ। ਇਹ ਸੰਖਿਆ ਦੋ ਅੰਕਾਂ ਤੋਂ ਮਿਲ ਕੇ ਬਣੀ ਹੋਈ ਹੈ, ਇੱਕ ਤੇ ਪੰਜ ਤੋਂ। ਇਹ ਦੋ ਅੰਕਾਂ ਵਾਲੀ ਸੰਖਿਆ ਹੈ। ਇਹ ਜਿਹੜੀਆਂ ਸੰਖਿਆਵਾਂ ਤੁਸੀਂ ਇੱਕ ਤੋਂ ਨੌ ਤੱਕ ਦੇਖ ਰਹੇ ਹੋ, ਇਹ ਸੰਖਿਆਵਾਂ ਇੱਕ ਅੰਕ ਤੋਂ ਬਣੀਆਂ ਹੁੰਦੀਆਂ, ਇਸ ਕਰਕੇ ਇਹਨਾਂ ਨੂੰ ਕਹਿੰਦੇ ਆ ਇੱਕ ਅੰਕ ਵਾਲੀਆਂ ਸੰਖਿਆਵਾਂ। ਅੱਜ ਆਪਾਂ ਇਹਨਾਂ ਦੇ ਵਿੱਚੋਂ ਕੋਈ ਦੋ ਸੰਖਿਆਵਾਂ ਲੈ ਕੇ ਉਹਨਾਂ ਦਾ ਜੋੜ ਕਰਨਾ ਸਿੱਖਾਂਗੇ। ਤੁਸੀਂ ਸਾਹਮਣੇ ਕੁਝ ਰਬੜਾਂ ਪਈਆਂ ਦੇਖ ਰਹੇ ਹੋ। ਖੱਬੇ ਪਾਸੇ ਪਹਿਲਾਂ ਦੇਖੀਏ ਕਿ ਕਿੰਨੀਆਂ ਰਬੜਾਂ ਪਈਆਂ। ਇੱਕ, ਦੋ। ਖੱਬੇ ਪਾਸੇ ਕਿੰਨੀਆਂ ਰਬੜਾਂ ਪਈਆਂ? ਦੋ। ਇਹਨਾਂ ਦੇ ਬਿਲਕੁਲ ਥੱਲੇ ਅਸੀਂ ਲਿਖ ਦਿਆਂਗੇ ਦੋ, ਸੰਖਿਆ ਦੋ। ਹੁਣ ਬੱਚਿਓ ਸੱਜੇ ਪਾਸੇ ਦੇਖੀਏ ਕਿੰਨੀਆਂ ਰਬੜਾਂ ਅਸੀਂ ਦੇਖ ਰਹੇ ਹਾਂ। ਇੱਕ, ਦੋ, ਤਿੰਨ। ਸੱਜੇ ਪਾਸੇ ਤਿੰਨ ਰਬੜਾਂ ਪਈਆਂ, ਤਾਂ ਇਹਨਾਂ ਦੇ ਬਿਲਕੁਲ ਥੱਲੇ ਅਸੀਂ ਲਿਖ ਦਿਆਂਗੇ ਤਿੰਨ। ਇਸ ਤਰ੍ਹਾਂ ਬੱਚਿਓ ਖੱਬੇ ਪਾਸੇ ਦੋ ਰਬੜਾਂ ਪਈਆਂ, ਸੱਜੇ ਪਾਸੇ ਤਿੰਨ ਰਬੜਾਂ ਪਈਆਂ। ਹੁਣ ਜੇਕਰ ਇਹਨਾਂ ਸਾਰੀਆਂ ਰਬੜਾਂ ਨੂੰ ਇਕੱਠੇ ਕਰ ਦਈਏ ਤਾਂ ਕਿੰਨੀਆਂ ਰਬੜਾਂ ਹੋ ਜਾਣਗੀਆਂ? ਇਕੱਠੇ ਕਰ ਦੇਣ ਦਾ ਮਤਲਬ ਹੈ ਜੋੜ ਦੇਣਾ, ਇਹਨਾਂ ਨੂੰ ਜੋੜ ਦਈਏ। ਰਬੜਾਂ ਹੁਣ ਸਾਰੀਆਂ ਅਸੀਂ ਇਕੱਠੀਆਂ ਕਰ ਦਿੱਤੀਆਂ, ਦੋ ਰਬੜਾਂ ਤੇ ਤਿੰਨ ਰਬੜਾਂ ਇਕੱਠੀਆਂ ਕਰ ਦਿੱਤੀਆਂ, ਤਾਂ ਆਓ ਗਿਣੀਏ ਕਿੰਨੀਆਂ ਹੋ ਗਈਆਂ। ਇੱਕ, ਦੋ, ਤਿੰਨ, ਚਾਰ, ਪੰਜ। ਤਾਂ ਕਿੰਨੀਆਂ ਰਬੜਾਂ ਹੋ ਗਈਆਂ ਇਕੱਠੀਆਂ ਕਰਕੇ? ਪੰਜ। ਤਾਂ ਅਸੀਂ ਇੱਥੇ ਲਿਖ ਦਿਆਂਗੇ ਪੰਜ। ਦੋ ਤੇ ਤਿੰਨ ਦਾ ਜੋੜ ਹੋ ਗਿਆ ਪੰਜ। ਹੁਣ ਅਸੀਂ ਇੱਕ ਹੋਰ ਸਮ ਕਰਕੇ ਦੇਖਦੇ ਹਾਂ ਮਾਚਸ ਦੀਆਂ ਤੀਲੀਆਂ ਦੀ ਮਦਦ ਦੇ ਨਾਲ। ਆਓ ਦੇਖੀਏ ਇਹ ਕਿੰਨੀਆਂ ਤੀਲੀਆਂ ਪਈਆਂ ਖੱਬੇ ਪਾਸੇ। ਇੱਕ, ਦੋ, ਤਿੰਨ। ਤਿੰਨ ਤੀਲੀਆਂ ਪਈਆਂ, ਤਾਂ ਇਹਨਾਂ ਦੇ ਬਿਲਕੁਲ ਥੱਲੇ ਅਸੀਂ ਲਿਖ ਦਈਏ ਤਿੰਨ। ਹੁਣ ਅਸੀਂ ਸੱਜੇ ਪਾਸੇ ਵਾਲੀਆਂ ਤੀਲੀਆਂ ਨੂੰ ਗਿਣਾਂਗੇ। ਇੱਕ, ਦੋ, ਤਿੰਨ, ਚਾਰ। ਤਾਂ ਇਹਨਾਂ ਦੇ ਬਿਲਕੁਲ ਥੱਲੇ ਅਸੀਂ ਲਿਖ ਦਿਆਂਗੇ ਚਾਰ। ਹੁਣ ਅਸੀਂ ਇਹਨਾਂ ਸਾਰੀਆਂ ਤੀਲੀਆਂ ਨੂੰ ਇਕੱਠੀਆਂ ਰੱਖ ਦਿਆਂਗੇ। ਦੇਖੋ ਬੱਚਿਓ, ਇਹਨਾਂ ਸਾਰੀਆਂ ਤੀਲੀਆਂ ਨੂੰ ਹੁਣ ਅਸੀਂ ਇਕੱਠੇ ਕਰ ਦਿੱਤਾ, ਇਹਨਾਂ ਦਾ ਜੋੜ ਕਰ ਦਿੱਤਾ। ਤਾਂ ਦੇਖੋ ਕਿੰਨੀਆਂ ਤੀਲੀਆਂ ਬਣ ਗਈਆਂ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਤਿੰਨ ਤੀਲੀਆਂ ਤੇ ਚਾਰ ਤੀਲੀਆਂ ਇਕੱਠੀਆਂ ਕਰਕੇ ਬਣ ਗਈਆਂ ਸੱਤ ਤੀਲੀਆਂ। ਮਤਲਬ ਤਿੰਨ ਤੇ ਚਾਰ ਨੂੰ ਇਕੱਠੇ ਕਰ ਦਈਏ, ਜੋੜ ਦਈਏ ਤਾਂ ਬਣ ਜਾਂਦਾ ਸੱਤ। ਤਿੰਨ ਤੇ ਚਾਰ ਦਾ ਜੋੜ ਆ ਗਿਆ ਸੱਤ।
ਕਿਰਪਾ ਕਰਕੇ ਇਸ ਵੀਡੀਓ ਨੂੰ ਇਸ ਲੈਵਲ ਦੇ ਬੱਚਿਆਂ ਤੱਕ ਜ਼ਰੂਰ ਪਹੁੰਚਾ ਦੇਣਾ।